ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਬੇਨਤੀ ਕਰਦੇ ਚੱਲਦੇ ਹਾਂ ਕਿ ਜੇਕਰ ਤੁਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਜਾਂ ਫਿਰ ਭਾਰਤ Punjab ਦੀਆਂ ਖਬਰਾਂ ਦੀ ਅਪਡੇਟ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਦਰਸ਼ਕ ਆ ਦੇਖਦੇ ਤਾਂ ਜਰੂਰ ਨੇ ਖਬਰਾਂ, ਪਰ ਤੁਸੀਂ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੇਕਰ ਤਾਂ ਸਬਸਕ੍ਰਾਈਬ ਜਰੂਰ ਕਰ ਲਓ। ਤੇ ਅਮਰੀਕਾ ਦੀ ਇੱਕ ਵੱਡੀ ਖਬਰ ਦੇ ਵੱਲ ਤੁਹਾਨੂੰ ਲੈ ਕੇ ਜਾਣਾ ਹੈ। ਖਬਰ ਟ੍ਰੇਸੀ ਤੋਂ ਸਾਹਮਣੇ ਆ ਰਹੀ ਹੈ। ਟ੍ਰੇਸੀ ਦੇ ਵਿੱਚ ਗੁਰੂ ਘਰ ਦੇ ਵਿੱਚ ਇੱਕ ਸੇਵਾ ਕਰਦੇ ਵਿਅਕਤੀ ਨੂੰ ਕਿਹਾ ਜਾ ਰਿਹਾ ਕਿ ਅਗਵਾ ਕਰ ਲਿਆ ਗਿਆ। ਤਸਵੀਰਾਂ ਕਾਫੀ ਚਰਚਾ ਦੇ ਵਿੱਚ ਨੇ, ਸੋਸ਼ਲ ਮੀਡੀਆ ਤੇ ਤਸਵੀਰਾਂ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਹੈਗੀਆਂ ਨੇ। ਕੀ ਇਸ ਖਬਰ ਦੀ ਸੱਚਾਈ ਹੈਗੀ ਹੈ, ਜਾਣਕਾਰੀ ਸਾਂਝੀ ਕਰਨਗੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ। ਜੀ ਚੁਗਾਵਾਂ ਸਾਹਿਬ, ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕੀ ਅਸਲ ਸੱਚਾਈ ਹੈਗੀ ਹੈ? ਤੁਸੀਂ ਉੱਥੋਂ ਦੀ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਾਇਮ ਕੀਤਾ ਹੈਗਾ, ਅਸਲ ਸੱਚਾਈ ਕੀ ਹੈਗੀ ਜੀ?
ਆ ਬਿਲਕੁਲ ਝੰਡ ਸਾਹਿਬ, ਇਹ ਖਬਰ ਬਾਰੇ ਪਹਿਲਾਂ ਆਪਣੇ ਸਰੋਤਿਆਂ ਨੂੰ ਦੱਸ ਦਈਏ ਕਿ ਇਹ ਟ੍ਰੇਸੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈਗਾ। ਵੈਸੇ ਤਾਂ ਦੋ ਗੁਰਦੁਆਰਾ ਸਾਹਿਬ ਨੇ ਉੱਥੇ, ਪਰ ਜਿਸ ਗੁਰਦੁਆਰਾ ਸਾਹਿਬ ਇਹ ਘਟਨਾ ਵਾਪਰੀ ਹੈਗੀ ਆ, ਇਹ ਦਮਦਮੀ ਟਕਸਾਲ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈਗਾ, ਗ੍ਰੈਂਟ ਲਾਈਨ ਟ੍ਰੇਸੀ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਇਹ ਸ਼ਹਿਰ ਪੈਂਦਾ ਹੈਗਾ, ਜਿੱਥੇ ਪੰਜਾਬੀਆਂ ਦੀ ਕਾਫੀ ਸੰਘਣੀ ਵਸੋਂ ਹੈਗੀ ਆ ਤੇ ਫਾਰਮਰਸ ਵੀ ਉੱਥੇ ਵੱਡੇ ਪੱਧਰ ਤੇ ਆਸੇ-ਪਾਸੇ ਉੱਥੇ ਰਹਿੰਦੇ ਹੈਗੇ ਆ। ਇਸ ਖਬਰ ਬਾਰੇ ਜੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰਦੇ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਐਜ਼ ਏ ਲਾਂਗਰੀ ਦੇ ਤੌਰ ਤੇ ਸੇਵਾ ਕਰ ਰਹੇ ਅਵਤਾਰ ਸਿੰਘ ਉਰਫ ਬੁਲਟ, ਜਿਨ੍ਹਾਂ ਨੂੰ ਸਾਰੇ ਪਿਆਰ ਦੇ ਨਾਲ ਬੁਲਟ ਕਹਿੰਦੇ ਆ, ਤੇ ਕਾਫੀ ਪਿਛਲੇ ਕਈ ਸਾਲਾਂ ਤੋਂ ਉੱਥੇ ਜਿਹੜੀ ਸੇਵਾ ਕਰਦੇ ਆ ਤੇ ਸੰਗਤ ਉਹਨਾਂ ਨੂੰ ਬਹੁਤ ਹੀ ਭਲੀ ਭਾਂਤ ਜਾਣੂ ਹੈਗੀ ਹੈਗੀ ਆ। ਤੇ ਉਹਨਾਂ ਦਾ ਜੀ ਅਪਹਰਨ ਹੋਇਆ, ਯਾਨੀ ਕਿ ਉਹਨਾਂ ਦੀ ਕਿਡਨੈਪਿੰਗ ਹੋਈ ਹੈ ਗੁਰਦੁਆਰਾ ਸਾਹਿਬ ਦੇ ਹਦੂਦ ਦੇ ਅੰਦਰੋਂ। ਇਹ ਘਟਨਾ ਜਿਹੜੀ ਹੈ ਚਿੱਟੇ ਦਿਨ ਵਾਪਰੀ ਹੈ, ਤਕਰੀਬਨ ਦੁਪਹਿਰ ਦੇ ਦੋ ਢਾਈ ਵਜੇ ਸੀਗੇ। ਉਸ ਵਕਤ ਮੀਂਹ ਵੀ ਪੈ ਰਿਹਾ ਸੀਗਾ, ਬਾਰਿਸ਼ ਹੋ ਰਹੀ ਸੀਗੀ। ਕੁਝ ਅਣਪਛਾਤੇ ਲੋਕ ਜਿਹੜੇ ਆ ਉਹ ਇੱਕ ਐਸ ਯੂ ਵੀ ਦੇ ਵਿੱਚ ਆਉਂਦੇ ਹੈਗੇ ਆ ਤੇ ਆਣ ਕੇ ਤਾਂ ਉਸ ਵਕਤ ਹੋਰ ਕੋਈ ਗੁਰਦੁਆਰਾ ਸਾਹਿਬ ਵਿਖੇ ਸੰਗਤ ਜਿਹੜੀ ਹੈ ਨਹੀਂ ਸੀ। ਜਿਹੜੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਹੈ ਉਹ ਵੀ ਉੱਥੇ ਸੀਗੇ, ਪਰ ਆਪੋ ਆਪਣੇ ਕਮਰਿਆਂ ਵਿੱਚ ਸੀਗੇ। ਤੇ ਉਹ ਜਿਹੜੇ ਲੋਕ ਆਉਂਦੇ ਆ ਉਹਨਾਂ ਵਿੱਚੋਂ ਇੱਕ ਜਾਣੇ ਨੇ ਆਣ ਕੇ ਜਿਹੜਾ ਡੋਰ ਖੜਕਾਇਆ, ਜਿਸ ਡੋਰ ਨੂੰ ਖੜਕਾਇਆ ਉਸ ਕਮਰੇ ਵਿੱਚ ਉਹ ਅਵਤਾਰ ਸਿੰਘ ਜੀ ਰਹਿੰਦੇ ਸੀਗੇ। ਤੇ ਉਹ ਜਦੋਂ ਡੋਰ ਖੜਕਦਾ ਆ ਤਾਂ ਬਾਹਰ ਆਉਂਦੇ ਆ, ਪੁੱਛਦੇ ਆ ਕਿ ਭਾਈ ਕੌਣ ਹੈ। ਤਾਂ ਉਹਨਾਂ ਨੇ ਜਦੋਂ ਬਾਹਰ ਆਣ ਕੇ ਗੱਲਬਾਤ ਕੀਤੀ ਤਾਂ ਜਿਸ ਬੰਦੇ ਨੇ ਗੱਲਬਾਤ ਕੀਤੀ ਹੈ ਉਹਨਾਂ ਨੇ ਅਵਤਾਰ ਸਿੰਘ ਨੂੰ ਕਿਸੇ ਬੰਦੇ ਨੂੰ ਫੋਨ ਕਰਨ ਵਾਸਤੇ ਕਿਹਾ ਕਿ ਅਸੀਂ ਇਸ ਬੰਦੇ ਨੂੰ ਮਿਲਣ ਆਏ ਹੈਗੇ ਆ ਤੇ ਤੁਸੀਂ ਇਸ ਨੂੰ ਨੰਬਰ ਡਾਇਲ ਕਰੋ। ਵਿਚਾਰੇ ਨੇ ਭੋਲੇ ਭਾਅ ਆਪਣੇ ਹੀ ਫੋਨ ਤੋਂ ਕਹਿੰਦੇ ਆ ਕਿ ਨੰਬਰ ਡਾਇਲ ਕੀਤਾ। ਜਦੋਂ ਗੱਲਬਾਤ ਕੀਤੀ ਤਾਂ ਉਹਨੂੰ ਫੋਨ ਲਾਇਆ ਤਾਂ ਉਹਨੂੰ ਪੁੱਛਿਆ ਗਿਆ ਕਿ ਤੂੰ ਫਲਾਣਾ ਫਲਾਣਾ ਰੰਧਾਵਾ ਬੋਲਦਾ? ਉਹ ਕਹਿੰਦਾ ਜੀ ਮੈਂ ਤਾਂ ਉਹ ਨਹੀਂ ਹੈਗਾ, ਤੁਸੀਂ ਕਿਸੇ ਗਲਤ ਬੰਦੇ ਨੂੰ ਫੋਨ ਲਾ ਲਿਆ, ਮੈਂ ਉਹ ਨਹੀਂ ਹੈਗਾ। ਤੇ ਜਿਸ ਵਕਤ ਇਹ ਗੱਲਬਾਤ ਹੁੰਦੀ ਹੈ ਉਸ ਤੋਂ ਬਾਅਦ ਫੋਨ ਕੱਟ ਕਰ ਦਿੱਤਾ ਜਾਂਦਾ। ਇਹ ਜਿੰਨੀ ਕੁ ਗੱਲਬਾਤ ਸਾਨੂੰ ਪਤਾ ਲੱਗੀ ਹੈ ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰਦੇ ਪਏ ਹਾਂ। ਅਵਤਾਰ ਸਿੰਘ ਉਰਫ ਬੁਲਟ ਬਾਬਾ ਜੀ ਜਿਹੜੇ ਆ ਉਸ ਵਕਤ ਜਦੋਂ ਫੋਨ ਕੱਟ ਦਿੰਦੇ ਆ ਤਾਂ ਉਹ ਜਿਹੜੇ ਬੰਦੇ ਨਾਲ ਆਏ ਸੀਗੇ ਉਹਨਾਂ ਨੂੰ ਗੱਲ ਕਰਦੇ ਕਰਦੇ ਉਹਨਾਂ ਦੀ ਰਿਹਾਇਸ਼ ਦੇ ਪਿੱਛੇ ਹੀ ਇੱਕ ਜਿਹੜਾ ਆ ਮੋਬਾਈਲ ਹੋਮ ਬਣਿਆ ਹੋਇਆ, ਯਾਨੀ ਕਿ ਇੱਕ ਜਿਹੜਾ ਇੱਕ ਰਿਹਾਇਸ਼ ਬਣੀ ਹੋਈ ਆ ਜੋ ਕਿ ਅਲੱਗ ਵਿੱਚ ਹੈਗੀ ਆ ਤੇ ਜਿਹਨੂੰ ਇੱਕ ਆਪਾਂ ਕਹਿ ਸਕਦੇ ਹਾਂ ਕਿ ਆਰਵੀ ਟ੍ਰੇਲਰ ਹੈਗਾ, ਉਹਦੇ ਵਿੱਚ ਉਹਦੇ ਆਸ ਜਿਹੜਾ ਸਾਈਡ ਤੇ ਉਹਨਾਂ ਨੂੰ ਲੈ ਗਏ। ਇਹ ਜਦੋਂ ਸਾਰੀ ਗੱਲਬਾਤ ਕੀਤੀ ਆ ਤਾਂ ਜਦੋਂ ਜਿਸ ਬੰਦੇ ਨੂੰ ਉਹ ਲੈਣ ਆਏ ਸੀਗੇ ਉਹ ਬੰਦਾ ਉੱਥੇ ਨਹੀਂ ਸੀ। ਹੁਣ ਸ਼ੱਕ ਸੀਗਾ ਪਰ ਉਹ ਸ਼ੱਕ ਵਿੱਚ ਗੱਲ ਨਹੀਂ ਬਣੀ ਤੇ ਪਰ ਬਾਬਾ ਜੀ ਨੇ ਉਹਨਾਂ ਨੂੰ ਦੇਖ ਲਿਆ ਕਹਿ ਲਓ ਜਾਂ ਉਹਨਾਂ ਦੇ ਚਿਹਰੇ ਪਛਾਣ ਲਏ ਕਹਿ ਲਓ। ਉਸ ਵਕਤ ਉਹਨਾਂ ਨੇ ਧੱਕੇ ਨਾਲ ਭਾਈ ਅਵਤਾਰ ਸਿੰਘ ਉਰਫ ਬੁਲਟ ਉਹਨਾਂ ਨੂੰ ਕਹਿੰਦੇ ਧੱਕੇ ਨਾਲ ਉਸ ਐਸ ਯੂ ਦੇ ਐਸ ਯੂ ਵੀ ਦੇ ਵਿੱਚ ਉਹਨਾਂ ਨੇ ਸਿੱਟ ਲਿਆ ਤੇ ਉੱਥੋਂ ਲੈ ਕੇ ਚਿੱਟੇ ਦਿਨ ਫਰਾਰ ਹੋ ਗਏ।
ਚੁ ਚੁਗਾਵਾਂ ਸਾਹਿਬ, ਇਹ ਲੈਣ ਕਿਸੇ ਲੈਣ ਕਿਸੇ ਹੋਰ ਨੂੰ ਆਏ ਸੀ ਤੇ ਲੈ ਗਏ ਉਹਨਾਂ ਨੂੰ?
ਉਸ ਵਕਤ ਕੋਈ ਹੋਰ ਉੱਥੇ ਨਹੀਂ ਸੀ। ਇਹ ਇਸੇ ਤਰ੍ਹਾਂ ਹੀ ਜਿਹੜੀ ਗੱਲਬਾਤ ਸਾਹਮਣੇ ਆ ਰਹੀ ਹੈਗੀ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਬਾਬਾ ਅਵਤਾਰ ਸਿੰਘ ਉਹਨਾਂ ਦੀ, ਉਹਨਾਂ ਦਾ ਤੇ ਕਿਸੇ ਨਾਲ ਇਦਾਂ ਦਾ ਕੋਈ ਲੈਣ ਦੇਣ ਹੈ ਹੀ ਨਹੀਂ, ਨਾ ਹੀ ਉਹਨਾਂ ਨਾਲ ਕਿਸੇ ਦੀ ਕੋਈ ਦੁਸ਼ਮਣੀ ਹੈ, ਨਾ ਕੋਈ ਕਮੇਟੀ ਨਾਲ ਝਗੜਾ, ਨਾ ਕਿਸੇ ਹੋਰ ਬੰਦੇ ਨਾਲ ਉੱਥੇ ਕੋਈ ਝਗੜਾ। ਬਹੁਤ ਹੀ ਸਾਊ ਸੁਭਾਅ ਦੇ ਕਹਿ ਲਓ ਕਿ ਬਹੁਤ ਨੇਕ ਸੁਭਾਅ ਦੇ ਬੰਦੇ ਆ। ਤੇ ਦੇਖੋ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਤਕਰੀਬਨ ਉਹਨਾਂ ਦੀ ਉਮਰ ਕਹਿੰਦੇ ਸਤਵੰਜਾ ਕੁ ਸਾਲ ਹੈਗੀ ਆ ਤੇ ਹੁਣ ਤੱਕ ਉਹਨਾਂ ਦੇ ਔਲਾਦ ਨਹੀਂ ਹੈਗੀ ਸੀ। ਤੇ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਹੀ ਪ੍ਰਮਾਤਮਾ ਨੇ ਉਹਨਾਂ ਦੇ ਘਰ ਤੇ ਇਹ ਕਿਰਪਾ ਕੀਤੀ ਤਾਂ ਤਿੰਨ ਇਕੱਠੇ ਬੱਚਿਆਂ ਦਾ ਜਨਮ ਹੁੰਦਾ ਤੇ ਉਸ ਵਕਤ ਉਹ ਆਪਣੇ ਉਹਨਾਂ ਛੋਟੇ ਬੱਚਿਆਂ ਦੇ ਨਾਲ ਹੀ ਕਮਰੇ ਵਿੱਚ ਸੀਗੇ। ਉਹਨਾਂ ਦੀ ਵਾਈਫ ਜਿਹੜੀ ਸੀ ਉਹ ਕੰਮ ਤੇ ਗਈ ਹੋਈ ਸੀਗੀ।
ਇਹ ਸਾਰੀ ਗੱਲਬਾਤ ਉਹਦੇ ਆਉਣ ਤੇ ਹੀ ਪਤਾ ਲੱਗਦੀ ਹੈ। ਜਦੋਂ ਘਰ ਆਉਂਦੀ ਹੈ ਉਸ ਵਕਤ ਜਦੋਂ ਬਾਬਾ ਜੀ ਆਪ ਕਮਰੇ ਵਿੱਚ ਨਹੀਂ ਹੁੰਦੇ ਤਾਂ ਫੇਰ ਇਹ ਸਾਰਾ ਜਿਹੜਾ ਰੌਲਾ ਪੈਂਦਾ ਆ, ਫਿਰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਤੇ ਪੁਲਿਸ ਇਹਦੇ ਉੱਪਰ ਹੁਣ ਜਿਹੜੀ ਹੈ ਉਹ ਕਾਰਵਾਈ ਕਰ ਰਹੀ ਹੈ।
ਹੂੰ
ਪਰ ਟਿਲ ਨਾਓ ਦੱਸਦੇ ਆ ਕਿ ਅਜੇ ਤੱਕ ਵੀ ਤਿੰਨ ਦਿਨ ਬੀਤ ਜਾਣ ਤੋਂ, ਤਿੰਨ ਚਾਰ ਦਿਨ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ।
ਇਹ ਜਿਹੜੀ ਅਖਬਾਰ ਦੇ ਉੱਪਰ ਖਬਰ ਜਿਹੜੀ ਨਸ਼ਰ ਹੋ ਰਹੀ ਹੈ, ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਬਾਬਾ ਜੀ ਲੁਧਿਆਣਾ ਦੇ ਵਾਸੀ ਨੇ, PUNJAB ਤੋਂ, ਪਿਛੋਕੜੇ ਨਾਲ ਲੁਧਿਆਣਾ ਦੇ ਨਾਲ ਸੰਬੰਧਿਤ ਹੈਗਾ। ਔਰ ਚੁਗਾਵਾਂ ਸਾਹਿਬ, ਦੇਖੋ, ਇੱਕ ਬੰਦਾ ਸੇਵਾ ਕਰ ਰਿਹਾ ਹੈ, ਕਿਹੜੀ ਰੰਜਿਸ਼ ਹੋ ਸਕਦੀ ਹੈ? ਤੁਸੀਂ ਉੱਥੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ, ਕੀ ਕੁਝ ਹੋਰ ਦੱਸਦੇ ਹੈਗੇ ਨੇ, ਕੀ ਕਾਰਨ ਲੱਗਦੇ ਨੇ ਇਸ ਦੇ ਪਿੱਛੇ? ਕੋਈ ਰੰਜਿਸ਼ ਆ ਜਾਂ ਗੁਰਦੁਆਰਾ ਦੇ ਪ੍ਰਬੰਧਕ ਕਮੇਟੀ ਦੇ ਨਾਲ ਕੋਈ ਕੋਈ ਮਨਮੁਟਾਵ ਹੈਗਾ ਜਿਹਦਾ ਕਰਕੇ ਜਿਹੜੀ ਕਾਰਵਾਈ ਪਾਈ ਗਈ ਹੈਗੀ?
ਅਹ ਦੇਖੋ ਚੰਦ ਸਾਹਿਬ, ਗੱਲ ਇਹ ਆ ਵੀ ਇਹ ਇੱਕ ਖਬਰ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਹਦੂਦ ਦੇ ਅੰਦਰ ਉਹਨਾਂ ਦੇ ਨਾਲ ਜੁੜੀ ਹੋਈ ਹੈ ਤੇ ਕਾਫੀ ਸੈਂਸਿਟਿਵ ਇਹ ਮਸਲਾ ਹੈਗਾ ਆ। ਇਹਦੇ ਤੇ ਆਪਾਂ ਕੋਈ ਵੀ ਇਹੋ ਜਿਹੀ ਟਿੱਪਣੀ ਜਾਂ ਇਹੋ ਜਿਹੀ ਗੱਲਬਾਤ ਨਹੀਂ ਕਰਨਾ ਚਾਹੁੰਦੇ ਜਿਸ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ।
ਜੀ
ਹਾਂ, ਕੁਝ ਗੱਲਾਂ ਜਿਹੜੀਆਂ ਵੈਸੇ ਆਸੇ ਪਾਸੋਂ ਸੁਣਨ ਵਿੱਚ ਇਹ ਆ ਰਹੀਆਂ ਹੈਗੀਆਂ, ਜਾਂ ਕਹਿ ਲਓ ਕਿ ਜਿਨ੍ਹਾਂ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਕਿ ਸ਼ਾਇਦ ਲੱਗਦਾ ਕਿ ਇਹ ਇੱਕ ਕਹਿ ਲਓ ਕਿ ਇੱਕ ਘਟਨਾ ਜਿਹੜੀ ਜਿਹੜੀ ਵਾਪਰੀ ਹੈ ਉਹਦੇ ਪਿੱਛੇ ਕੋਈ ਕਾਰਨ ਜਿਹੜਾ ਕੋਈ ਜਿੱਦਾਂ ਜਿਹੜਾ ਲੱਗਦਾ ਉਹ ਇਹ ਹੈਗਾ ਵੀ ਜਿਸ ਬੰਦੇ ਨੂੰ ਉਹ ਮਿਲਣ ਆਏ ਸੀ ਜਾਂ ਕਹਿ ਲਓ ਕਿ ਚੱਕਣ ਆਏ ਸੀ, ਉਸ ਬੰਦੇ ਦਾ ਕੋਈ ਇੱਦਾਂ ਦਾ ਰੌਲਾ ਲੱਗਦਾ ਆ, ਕੋਈ ਨਸ਼ੇ ਦਾ ਜਾਂ ਕੋਈ ਡਰੱਗ ਦਾ ਮਾਮਲਾ ਲੱਗਦਾ ਆ। ਤੁਹਾਨੂੰ ਪਤਾ ਹੀ ਹੈ ਕਿ ਟਰੱਕ ਡਰਾਈਵਰਾਂ ਦੇ ਮਸਲੇ ਜਿਹੜੇ ਆ ਉਹ ਕਾਫੀ ਜ਼ਿਆਦਾ ਸਾਹਮਣੇ ਆਉਂਦੇ ਪਏ ਆ ਤੇ ਕਹਿ ਲਓ ਕਿ ਜਾਂ ਤਾਂ ਉਹ ਬੰਦਾ ਜਿਹੜਾ ਇਸ ਗੁਰੂ ਘਰ ਜ਼ਿਆਦਾ ਆਉਂਦਾ ਹੋਊਗਾ ਤੇ ਆਉਂਦਾ ਹੋਣਾ ਆ, ਤੇ ਉਹ ਜਿਹੜਾ ਆ ਉਸ ਬੰਦੇ ਨੂੰ ਉੱਥੋਂ ਹੀ ਉਹ ਲੱਭਣ ਆਏ ਸੀਗੇ। ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹੁਣ ਕਾਫੀ ਖਬਰਾਂ ਵਿੱਚ ਦੇਖ ਚੁੱਕੇ ਹਾਂ ਤੇ ਹੁਣ ਤੱਕ ਕਿੰਨੇ ਜਿਹੜੇ ਟਰੱਕ ਡਰਾਈਵਰ ਹੈ ਇਸ ਇਹੋ ਜਿਹੇ ਮਸਲਿਆਂ ਦੇ ਵਿੱਚ ਹੁਣ ਤੱਕ ਅਰੈਸਟ ਹੋ ਚੁੱਕੇ ਨੇ। ਪਰ ਕਹਿ ਲਓ ਕਿ ਆਏ ਕਿਸੇ ਹੋਰ ਨੂੰ ਲੱਭਣ ਜਾਂ ਕਹਿ ਲਓ ਕਿ ਚੱਕਣ ਵਾਸਤੇ ਜਾਂ ਕਹਿ ਲਓ ਕਿ ਆਪਣੇ ਉਹ ਜਿਹੜੀ ਉਹਨਾਂ ਦੀ ਕੋਈ ਗੱਲਬਾਤ ਸੀਗੀ ਉਹਦੇ ਵਾਸਤੇ, ਪਰ ਬਾਬਾ ਜੀ ਉਹਨਾਂ ਨੂੰ ਉੱਥੇ ਮਿਲ ਪੈਂਦੇ ਆ ਤੇ ਉੱਥੋਂ ਉਹਨਾਂ ਨੇ ਆਪਣੇ ਫੋਨ ਤੋਂ ਫੋਨ ਨਹੀਂ ਲਾਇਆ, ਉਹਨਾਂ ਦੇ ਫੋਨ ਤੋਂ ਫੋਨ ਲਵਾਇਆ। ਤੇ ਮੈਨੂੰ ਲੱਗਦਾ ਸ਼ਾਇਦ ਉਹ ਆਪਣਾ ਫੋਨ ਨਾਲ ਵੀ ਲੈ ਕੇ ਨਹੀਂ ਆਏ ਹੋਣੇ ਕਿ ਕੋਈ ਕੋਈ ਟਰੇਸ ਨਾ ਹੋ ਸਕੇ ਜਾਂ ਕੋਈ ਇੱਦਾਂ ਦੀ ਗੱਲਬਾਤ ਨਾ ਹੋ ਸਕੇ। ਬਾਕੀ ਦੇਖੋ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਆ ਜਾਂ ਜਿੱਧਰ ਦੀ ਗੱਡੀ ਆਈ ਹੈ ਕਿੱਧਰ ਦੀ ਗਈ ਹੈ, ਕੁਛ ਨਾ ਕੁਛ ਸਾਹਮਣੇ ਜ਼ਰੂਰ ਆਊਗਾ। ਪਰ ਚੰਦ ਸਾਹਿਬ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਇਹ ਬਾਬਾ ਅਵਤਾਰ ਸਿੰਘ ਜੀ ਤਾਂ ਇੱਕ ਜਾਂਦੇ ਜਾਂਦੇ ਕਹਿੰਦੇ ਵੀ ਇਸ ਗੱਲ ਦੇ ਵਿੱਚ ਫਸ ਗਏ ਆ। ਪਰ ਅਸੀਂ ਤਾਂ ਦੇਖੋ ਅਰਦਾਸ ਕਰਦੇ ਹਾਂ ਕਿ ਉਹ ਸਹੀ ਸਲਾਮਤ ਆਪਣੇ ਘਰ ਵਾਪਸੀ ਆ ਜਾਵੇ ਉਹਨਾਂ ਦੀ, ਕਿਉਂਕਿ ਦੇਖੋ ਪ੍ਰਮਾਤਮਾ ਨੇ ਦਹਾਕਿਆਂ ਬਾਅਦ ਉਹਨਾਂ ਦੇ ਘਰ ਕਹਿ ਲਓ ਕਿ ਬੱਚਿਆਂ ਦੀ ਦਾਤ ਦਿੱਤੀ, ਉਹ ਵੀ ਤਿੰਨ ਇਕੱਠੇ ਬੱਚਿਆਂ ਦੀ ਦਾਤ ਦਿੱਤੀ ਹੈ ਤੇ ਉਹ ਬੜੇ ਖੁਸ਼ੀ-ਖੁਸ਼ੀ ਰਹਿ ਰਹੇ ਸੀਗੇ। ਛੇ ਕੁ ਮਹੀਨੇ ਪਹਿਲਾਂ ਦੀ ਇਹ ਗੱਲ ਦੱਸੀ ਜਾ ਰਹੀ ਹੈ, ਪਰ ਹੁਣ ਇਹ ਅਚਾਨਕ ਏਦਾਂ ਦਾ ਭਾਣਾ ਵਾਪਰ ਜਾਂਦਾ, ਪਰਿਵਾਰ ਬੜਾ ਸਦਮੇ ਵਿੱਚ ਹੈ ਤੇ ਬਹੁਤ ਈਵਨ ਕਿ ਸਾਰੀ ਉੱਥੇ ਦੀ ਕਮਿਊਨਿਟੀ ਜਿਹੜੀ ਸੰਗਤ ਹੈ ਉਹ ਬੜੀ ਸਦਮੇ 'ਚ ਹੈ ਕਿ ਇਹ ਅਚਾਨਕ ਏਦਾਂ ਦਾ ਭਾਣਾ ਕਿਉਂ ਵਾਪਰ ਗਿਆ, ਕਿਉਂਕਿ ਉਹਨਾਂ ਦਾ ਕੋਈ ਕਿਸੇ ਨਾਲ ਰੰਜਿਸ਼ ਨਹੀਂ, ਕਿਸੇ ਨਾਲ ਕੋਈ ਮਸਲਾ ਨਹੀਂ, ਨਾ ਕਿਸੇ ਨਾਲ ਕੋਈ ਲੈਣ ਦੇਣਾ, ਉੱਥੇ ਬਸ ਇੱਕ ਸੇਵਾਦਾਰ ਦੇ ਤੌਰ ਤੇ ਉੱਥੇ ਡਿਊਟੀ ਕਰਦੇ ਆ।
ਜੀ।
ਬਾਕੀ ਕੁਝ ਆਉਣ ਵਾਲੇ ਦਿਨਾਂ ਵਿੱਚ ਸਾਫ਼ ਹੋ ਜਾਏਗਾ, ਪਰ ਅਜੇ ਪੁਲਿਸ ਵਾਲੇ ਜਿਹੜੇ ਆ ਜਾਂ ਐਫ ਬੀ ਆਈ ਵਾਲੇ ਆ ਜਾਂ ਜਿਹੜੀਆਂ ਏਜੰਸੀਆਂ ਆ ਉਹ ਪੁਣਛਾਣ ਕਰ ਰਹੀਆਂ, ਲੱਭ ਰਹੀਆਂ ਕਿ ਕੀ ਕੁਛ ਹੈਗਾ, ਕਿੱਥੇ ਹੈਗੇ ਆ, ਪਰ ਹਜੇ ਤੱਕ ਕੋਈ ਰਾਬਤਾ ਕਾਇਮ ਨਹੀਂ ਹੋ ਸਕਿਆ। ਅਰਦਾਸ ਕਰੋ ਤੁਸੀਂ ਵੀ ਸਾਰੇ ਜਿਹੜੇ ਦੇਖਣ ਵਾਲੇ ਆ ਕਿ ਉਹ ਸਹੀ ਸਲਾਮਤ ਹੋਣ ਤੇ ਮਹਾਰਾਜ ਵਾਹਿਗੁਰੂ ਕਿਰਪਾ ਕਰੇ ਕਿ ਉਹ ਸਹੀ ਸਲਾਮਤ ਆਪਣੇ ਪਰਿਵਾਰ ਵਿੱਚ ਵਾਪਸ ਆ ਸਕਣ।